ਆਰੋਗਿਅਮ ਇਲੈਕਟ੍ਰੋ ਹੋਮਿਓਪੈਥਿਕ ਕਲੀਨਿਕ ਮਾਨਸਾ ਦੇ ਵਿੱਚ ਖੁੱਲ ਚੁੱਕਿਆ ਹੈ ਜੀ, ਬਾਨਵੇਂ ਟ੍ਰੈਫਿਕ ਰੋਡ, ਨੇੜੇ ਪਵਨ ਧੀਰ ਵਾਲੀ ਗਲੀ, ਯੂਨਾਈਟਿਡ ਸਪੋਰਟਸ ਦੇ ਬਿਲਕੁਲ ਸਾਹਮਣੇ। ਆਰੋਗਿਅਮ ਇਲੈਕਟ੍ਰੋ ਹੋਮਿਓਪੈਥਿਕ ਕਲੀਨਿਕ, ਜਿੱਥੇ ਕਿ ਡਾਕਟਰ ਜਗਸੀਰ ਗਾਂਧੀ ਐਮ ਡੀ ਈ ਐਚ ਨਬਜ ਦੇਖਦਿਆਂ ਹੀ ਸਾਰੀਆਂ ਬਿਮਾਰੀਆਂ ਦੱਸ ਦਿੰਦੇ ਹਨ ਅਤੇ ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਹੈ, ਜਿਵੇਂ ਕਿ ਬੱਚੇਦਾਨੀ ਦੀ ਰਸੌਲੀ ਦਾ ਇਲਾਜ, ਬੱਚਾ ਨਾ ਹੋਣਾ, ਸਫੇਦ ਪਾਣੀ ਪੈਣਾ, ਲਕੋਰੀਆ, ਨਜ਼ਲਾ, ਦਮਾ, ਪੁਰਾਣਾ ਬੁਖਾਰ, ਪੁਰਾਣੀ ਖਾਂਸੀ, ਸਰਵਾਈਕਲ ਦਾ ਦਰਦ, ਸੀਆਟੀਕਾ ਦਾ ਦਰਦ, ਕਮਰ ਦਾ ਦਰਦ, ਗੋਡਿਆਂ ਮੋਢਿਆਂ ਦਾ ਦਰਦ, ਗੈਸ, ਬਵਾਸੀਰ, ਪੇਟ ਦੇ ਰੋਗ, ਪਿੱਤੇ ਅਤੇ ਗੁਰਦੇ ਦੀ ਪੱਥਰੀ ਦਾ ਇਲਾਜ, ਲਕਵਾ, ਨਸਾਂ ਦੇ ਰੋਗ, ਚਮੜੀ ਦੇ ਰੋਗ, ਹੱਥਾਂ ਪੈਰਾਂ ਦਾ ਸੁੰਨ ਹੋਣਾ, ਅੱਧੇ ਸਿਰ ਦਾ ਦਰਦ ਕਰਨਾ, ਮਿਰਗੀ ਦਾ ਦੌਰਾ ਪੈਣਾ, ਪੁਰਸ਼ ਅਤੇ ਮਹਿਲਾਵਾਂ ਦੇ ਗੁਪਤ ਰੋਗਾਂ ਦੇ ਸਾਰੇ ਇਲਾਜ ਕੀਤੇ ਜਾਂਦੇ ਹਨ। ਹੋਰ ਕਿਸੇ ਵੀ ਕਿਸਮ ਦੀ ਸਮੱਸਿਆ ਦਾ ਇਲਾਜ ਸੌ ਪਰਸੈਂਟ ਹਰਬਲ ਦਵਾਈਆਂ ਨਾਲ ਨਬਜ ਦੇਖ ਕੇ ਕੀਤਾ ਜਾਂਦਾ ਹੈ। ਮਿਲਣ ਦਾ ਸਮਾਂ ਸਵੇਰੇ ਦਸ ਵਜੇ ਤੋਂ ਸ਼ਾਮ ਨੂੰ ਸੱਤ ਵਜੇ ਤੱਕ। ਡਾਕਟਰ ਸਾਹਿਬ ਹਰ ਸ਼ਨੀਵਾਰ ਤੇ ਐਤਵਾਰ ਨੂੰ ਮਾਨਸਾ ਕਲੀਨਿਕ ਦੇ ਵਿੱਚ ਮਿਲਣਗੇ। ਡਾਕਟਰ ਸਾਹਿਬ ਆਉਣ ਤੋਂ ਪਹਿਲਾਂ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਮੋਬਾਈਲ ਨੰਬਰ ਨੋਟ ਕਰ ਲਓ, ਸਤਾਸੀ ਚਾਰ ਸੌ ਪੰਜਾਹ ਜ਼ੀਰੋ ਤੇਤੀ ਡਬਲ ਜ਼ੀਰੋ। ਮਾਨਸਾ ਦੇ ਕਲੀਨਿਕ ਦੀ ਲੋਕੇਸ਼ਨ ਨੋਟ ਕਰ ਲਓ ਜੀ। ਇਹ ਹੈ ਜੀ ਮਾਨਸਾ ਦਾ ਬੱਸ ਅੱਡਾ। ਇਹ ਹੈ ਜੀ ਮਾਨਸਾ ਦੇ ਬੱਸ ਅੱਡੇ ਦੇ ਬਾਹਰਲੇ ਪਾਸੇ ਗੋਲ ਚੌਂਕ, ਠੀਕਰੀ ਵਾਲਾ ਚੌਂਕ। ਹੁਣ ਆਪਾਂ ਇੱਧਰ ਸੱਜੇ ਮੁੜਾਂਗੇ। ਸੱਜੇ ਮੁੜ ਕੇ ਇੱਧਰ ਸੱਜੇ ਪਾਸੇ ਵਾਲੀ ਸੜਕ ਹੀ ਜਾਵਾਂਗੇ ਜੀ ਬਾਨਵੇਂ ਟ੍ਰੈਫਿਕ ਰੋਡ ਵੱਲ ਨੂੰ। ਇੱਥੋਂ ਸੌ ਡੇਢ ਸੌ ਮੀਟਰ ਦੂਰ ਜਾ ਕੇ ਆਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਕਲੀਨਿਕ, ਨੇੜੇ ਪਵਨ ਧੀਰ ਵਾਲੀ ਗਲੀ, ਬਾਨਵੇਂ ਟ੍ਰੈਫਿਕ ਰੋਡ, ਮਾਨਸਾ। ਇਹ ਆ ਆ ਗਿਆ ਜੀ ਬਾਨਵੇਂ ਟ੍ਰੈਫਿਕ ਰੋਡ ਤੇ ਕਲੀਨਿਕ ਹੈ ਜਿਹੜਾ ਆਰੋਗਿਅਮ ਇਲੈਕਟ੍ਰੋ ਹੋਮਿਓਪੈਥਿਕ ਕਲੀਨਿਕ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ, ਇਹ ਪੰਜ ਦਿਨ ਡਾਕਟਰ ਸਾਹਿਬ ਬੈਠਦੇ ਨੇ ਜੀ ਸਿਰਸਾ ਕਲੀਨਿਕ ਦੇ ਵਿੱਚ। ਸਿਰਸਾ ਬੱਸ ਅੱਡੇ ਤੋਂ ਹਿਸਾਰ ਰੋਡ ਤੇ, ਬੱਸ ਅੱਡੇ ਤੋਂ ਥੋੜੀ ਜਿਹੀ ਦੂਰ ਜਾ ਕੇ ਪੈਂਦਾ ਜੀ ਆਰੋਗਿਅਮ ਇਲੈਕਟ੍ਰੋ ਹੋਮਿਓਪੈਥਿਕ ਕਲੀਨਿਕ। ਆਉਣ ਤੋਂ ਪਹਿਲਾਂ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਜੀ।